ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਸਰਬਜੀਤ ਰਾਏ ਜੀ ਵੱਲੋਂ ਜਾਰੀ ਗਾਈਡਲਾਈਨ ਤੇ ਮੁੱਖ ਅਫਸਰ ਥਾਣਾ ਮਹਿਤਪੁਰ ਸਬ ਇੰਸਪੈਕਟਰ ਲਖਵੀਰ ਸਿੰਘ ਦੀ ਟੀਮ ਐਸਆਈ ਨਿਸ਼ਾਨ ਸਿੰਘ ਨੇ ਕਤਲ ਦੇ ਮੁਕੱਦਮੇ 'ਚ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਹੈ ਕਿ 1/6/2020 ਨੂੰ ਮੁਦਈ ਮੁਕੱਦਮਾ ਵੀਰੋ ਪਤਨੀ ਰਾਜਪਾਲ ਵਾਸੀ ਪਿੰਡ ਤੰਦਾਉਰਾ ਨੇ ਦਰਜ ਕਰਾਇਆ ਕਿ ਉਹਦਾ ਬੇਟਾ ਜਿਹੜਾ ਜਰਨੈਲ ਸਿੰਘ ਉਰਫ ਨਾਨੂ, ਜੋ ਆਪਣੇ ਘਰ 'ਚ ਹਾਜ਼ਰ ਸੀ ਤੇ ਉਹਨੂੰ ਦੋ ਵਿਅਕਤੀਆਂ ਨੇ ਘਰੋਂ ਬਾਹਰ ਆਵਾਜ਼ ਮਾਰੀ। ਆਵਾਜ਼ ਮਾਰਨ ਉਪਰੰਤ ਉਹਨੂੰ ਪਹਿਲਾਂ ਕੋਈ ਨਸ਼ੀਲੀ ਚੀਜ਼ ਖੁਰਾਈ ਤੇ ਬਾਅਦ 'ਚ ਉਹਨਾਂ ਹੀ ਮੋਟਰਸਾਈਕਲ ਦੋਨਾਂ ਸਵਾਰਾਂ, ਜਿਨ੍ਹਾਂ ਦੇ ਮੂੰਹ ਬੱਧੇ ਹੋਏ ਸਨ, ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇਹਦੇ ਵਿੱਚ ਲੋੜੀਂਦੇ ਦੋਸ਼ੀ ਜਿਹੜਾ ਅੰਮ੍ਰਿਤਪਾਲ ਹੈ, ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਉਸ ਸਮੇਂ ਤੇ ਭਗੌੜਾ ਸੀਗਾ ਤੇ ਇਹਨੂੰ ਅੱਜ ਪੁਲਿਸ ਨੇ ਵੱਲੋਂ ਹਸਬ ਜਾਬਤਾ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ ਤੇ ਇਹਦੀ ਜਿਹੜੀ ਬਾਕੀ ਰਹਿੰਦੀ ਤਫਤੀਸ਼ ਵੀ ਹੈ, ਉਹ ਆਧੁਨਿਕ ਢੰਗ ਤਰੀਕੇ ਨਾਲ ਮੁਕੰਮਲ ਕਰਕੇ ਅਗਲੀ ਜਿਹੜੀ ਹੈ ਤਫਤੀਸ਼ ਜਿਹੜੀ ਹੈ ਕੰਪਲੀਟ ਕੀਤੀ ਜਾਵੇਗੀ। ਇਸੇ ਤਰ੍ਹਾਂ ਭਗੌੜੇ ਦੋਸ਼ੀਆਂ ਲਈ ਸਪੈਸ਼ਲ ਜਿਹੜੀ ਸਾਡੀਆਂ ਟੀਮਾਂ ਲਾਈਆਂ ਹਨ, ਲਗਾਤਾਰ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਬੰਦ ਕਰਾਇਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਕਾਨੂੰਨ ਦੀ ਸਖਤੀ ਨਾਲ ਪਾਲਣਾ ਕਰਾਈ ਜਾ ਰਹੀ ਹੈ। Thank you.